ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ, ਅੱਜ ਆਪਾਂ Tari baba Smalsar ਤੇ ਵੀ ਮਤਲਬ ਕਿ ਭਾਵੁਕ ਪਲ ਚੱਲ ਪਏ ਸੀਗੇ।
ਕਿੱਦਾਂ ਜੀ?
ਵੀ ਇਨਸਾਨ ਜਿਹੜਾ ਉਹਦੇ ਲਈ ਪੈਸਾ ਕਿੰਨਾ ਕੁ ਜ਼ਰੂਰੀ ਆ।
ਹਾਂਜੀ।
ਕਈ ਬੰਦੇ ਕਹਿ ਦਿੰਦੇ ਆ ਵੀ ਮਾਇਆ ਨੂੰ ਤਿਆਗ ਦਿਓ, ਠੀਕ ਹੈ।
ਹਾਂਜੀ।
ਜਿਹੜੇ ਕਹਿੰਦੇ ਆ ਮਾਇਆ ਨੂੰ ਤਿਆਗ ਦਿਓ, ਉਹ ਸਾਰਿਆਂ ਨਾਲੋਂ ਵੱਧ ਰੁਪਈਏ ਲੈ ਕੇ ਆਉਂਦੇ ਆ ਕਥਾ ਕਰਨ ਬਈ।
ਉਹ ਸਭ ਤੋਂ ਵੱਧ ਲੈ ਕੇ ਆਉਂਦੇ।
ਦੂਜਿਆਂ ਨੂੰ ਕਹਿਣਗੇ ਤੂੰ ਤਿਆਗ ਦੇ, ਸਾਨੂੰ ਦੇ ਦੇ, ਅਸੀਂ ਔਖੇ ਸੌਖੇ ਰੱਖ ਲਾਂਗੇ, ਤੂੰ ਨਾ ਮਾਇਆ ਕਦੇ ਪਾਪ ਦੀ ਇਕੱਠੀ ਕਰ ਲਈ।
ਠੀਕ ਹੈ ਜੀ। ਸਹੀ ਗੱਲ ਆ ਬਾਬਾ ਜੀ, ਬੜਾ ਪ੍ਰਚਾਰ ਹੋ ਰਿਹਾ ਇਹ ਗੱਲਾਂ ਤੇ।
ਹੈਂ? ਹਾਂ, ਪ੍ਰਚਾਰ ਕਾਹਦਾ ਦੂਜੇ ਦੇ ਹੈ ਵੀ ਇਹ ਤੇਰੇ ਕੋਲੇ ਇੱਧਰ ਦੇ, ਪ੍ਰਚਾਰ ਤਾਂ ਬਾਅਦ ਚ ਕਰਾਂਗੇ ਯਾਰ।
ਹਾਂਜੀ।
ਮੈਂ ਤਾਂ ਇਹ ਬਾਈ ਜੀ ਬਹੁਤ ਨੇੜਿਓਂ ਹੋ ਕੇ ਹੰਢਾਇਆ ਤੇ ਨੇੜਿਓਂ ਹੋ ਕੇ ਦੇਖਿਆ। ਜਿੱਦੇ ਤੁਹਾਡੇ ਕੋਲੇ ਪੈਸੇ ਆ ਗਏ, ਜਦੋਂ ਮੇਰੇ ਕੋਲੇ ਕੋਈ ਪੈਸਾ ਨਾ ਰਿਹਾ, ਸਾਰੇ ਪੈਸੇ ਆਪਦੇ ਹੀ ਲੈ ਗਏ ਬਾਬਾ।
ਠੀਕ ਹੈ। ਹਾਂਜੀ।
ਤੇ ਮੁੜ ਕੇ ਕਹਿੰਦੇ ਮਲੰਗ ਆ, ਇਹਦੇ ਕੋਲੇ ਕੀ ਹੈ, ਇਹਦੇ ਪੱਲੇ ਕੀ ਆ, ਡੇਢ ਮਰਲੇ 'ਚ ਇਹਦਾ ਘਰ ਆ, ਫਲਾਨਾ ਧਿਉਂਕਾ, ਠੀਕ ਹੈ, ਇਹ ਨਸ਼ਈ ਆ, ਇਹ ਫਲਾਨਾ, ਇਹਦਾ ਮੁੰਡਾ ਆਏ ਆ, ਵਾਧੂ ਗੱਲਾਂ ਕਰੀਆਂ।
ਹਾਂਜੀ। ਹਾਂਜੀ।
ਮੈਂ ਲੋਕਡਾਊਨ 'ਚ ਕੋਠੀ ਬੈੱਡ ਦੀ ਮੈਂ ਸਿਰੇ ਲਾਤੀ, ਤਿੰਨ ਮੰਜ਼ਲੀ ਪਾ ਕੇ ਲਾ ਕੇ 60 ਲੱਖ ਰੁਪਈਆ। ਕਹਿੰਦੇ ਇਹਦੇ ਕੋਲੇ ਹਰਾਮ ਦਾ ਪੈਸਾ, ਇਹਦੇ ਕੋਲੇ ਕਿਹੜੀ ਕਮੀ ਹੈ।
ਫੇਰ ਨਹੀਂ ਛੱਡਿਆ ਬਾਬਾ ਜੀ, ਹਨਾ?
ਉਹ ਜਿਹੜੇ ਬੰਦੇ ਕੋਲੇ ਕਿਹਾ ਸੀ ਉਹ ਕਹਿੰਦਾ ਬਾਈ ਯਾਰ ਜਿੱਦੇ ਉਹਨੇ ਨਹੀਂ ਪਾਇਆ ਸੀ ਉਹਦੇ ਕਹਿੰਦੇ ਸੀ ਮਲੰਗ ਆ, ਡੂਢ ਮਰਲੇ 'ਚ ਘਰ, ਇਹਦੇ ਪੱਲੇ ਕੀ ਹੈ।
ਹਾਂਜੀ। ਇਹ ਬੱਲੇ।
ਤੇ ਜੇ ਅੱਜ ਪਾਉਣ ਲੱਗ ਗਿਆ ਤਾਂ ਤੁਸੀਂ ਕਹਿੰਦੇ ਇਹਦੇ ਕੋਲੇ ਕਿਹੜੀ ਕਮੀ ਆ, ਹਰਾਮ ਦਾ ਪੈਸਾ ਵਾਧੂ ਹੈ ਇਹਦੇ ਕੋਲੇ, ਜਿੰਨਾ ਮਰਜ਼ੀ ਪਾ ਦੇ।
ਜਿੰਨਾ ਮਰਜ਼ੀ।
ਫੇਰ ਵੀ ਮੈਨੂੰ ਯਾਦ ਆ, ਸਾਡੇ ਇੱਕ ਬੰਦੇ ਦਾ ਫੋਨ ਆਇਆ, ਕਹਿੰਦਾ ਮੈਨੂੰ 5 ਲੱਖ ਰੁਪਈਆ ਚਾਹੀਦਾ। ਮੈਂ ਕਿਹਾ ਵੀ ਹੈ ਨਹੀਂ।
ਹਾਂਜੀ। ਨਹੀਂ।
ਮੇਰੇ ਘਰ ਵਾਲੀ ਕੋਲੇ ਬੈਠੀ, ਕਹਿੰਦੀ ਕੌਣ ਸੀ? ਮੈਂ ਕਿਹਾ ਫਲਾਨਾ ਸੀ। ਕਹਿੰਦੀ ਕੀ ਮੰਗਦਾ? ਮੈਂ ਕਿਹਾ ਪੈਸੇ।
ਹੂੰ।
ਕਹਿੰਦੀ ਕਿੰਨੇ? ਮੈਂ ਕਿਹਾ 5-6 ਲੱਖ। ਕਹਿੰਦੀ ਦੇ ਦੇ ਫਿਰ।
ਹੂੰ।
ਮੈਂ ਕਿਹਾ ਕਿੱਥੋਂ ਦੇਵਾਂ? ਕਹਿੰਦੀ ਨਹੀਂ ਜਵਾਬ ਨਹੀਂ ਦੇਣਾ ਸੀ ਜਦੋਂ ਇਹ ਇੰਨੇ ਲਟਾ ਤੇ। ਕਹਿੰਦੀ ਹੁਣ 5-6 ਲੱਖ ਵਾਲੀ ਕਿਹੜੀ ਗੱਲ ਆ, ਇਹ ਵੀ ਦੇ ਦੇ।
ਠੀਕ। ਠੀਕ।
ਮੈਂ ਕਿਹਾ ਯਾਰ ਦੇਵਾਂਗੇ ਕਿੱਥੋਂ ਜਦੋਂ ਆਪਣੇ ਕੋਲੇ ਹੀ ਨਹੀਂ।
ਹਾਂਜੀ।
ਕਹਿੰਦੀ FD ਹੈਗੀ ਨੇ ਇਸ਼ੂ ਦੀ, ਉਹ ਤੁੜਾ ਦੇ। ਬਾਬਾ ਯਕੀਨ ਮੰਨੀ, ਮੈਨੂੰ 70 ਤੋਂ 75 ਹਜ਼ਾਰ ਬੈਂਕ ਵਿਆਜ ਦਿੰਦੀ ਸੀ ਸਾਲ ਦਾ।
ਹਾਂਜੀ।
10,000 ਰੁਪਇਆ ਮੈਂ ਭਰਨਾ ਹੁੰਦਾ ਸੀ, 10, 11, 12।
ਠੀਕ ਹੈ ਜੀ।
85,000 ਸਾਲ ਦਾ ਮੈਂ ਭਰਦਾ ਸੀ। ਇਹਨੂੰ ਵਿਆਹ ਵੇਲੇ ਘੱਟ ਤੋਂ ਘੱਟ ਵੀ ਨਹੀਂ ਤੇ ਇਸ਼ੂ ਦੇ ਵਿਆਹ ਵੇਲੇ 25-26 ਲੱਖ ਰੁਪਇਆ ਮਿਲਣਾ ਸੀ। ਨੌ ਤਾਂ ਉਹ ਪਿਆ ਹੀ ਸੀ,
ਹਾਂਜੀ। ਹਾਂਜੀ।
ਠੀਕ ਹੈ। ਤੇ ਬਾਈ ਜੀ ਮੈਂ ਮਿੰਟ 'ਚ ਤੁੜਾ ਕੇ ਮੈਂ ਕਿਹਾ ਵੀ ਹੁਣ 9 ਲੱਖ ਆ, ਦੱਸ ਕਿੰਨੇ ਪਾਵਾਂ? ਕਹਿੰਦੇ 7 ਪਾ ਦੇ।
ਹਾਂਜੀ।
ਨਾ ਉਧਰ ਦੇ ਛੱਡੇ ਨਾ ਉਧਰ ਦੇ, ਦੂਜੀ FD ਵੀ ਤੁੜਾ ਲਈ ਹੈ ਨਾ।
ਤੜਾ ਕੇ ਪੈਸੇ ਦੇ ਤੇ ਸਾਡੇ ਕੋਲੇ ਰਹਿ ਗਿਆ 2 ਲੱਖ।
ਹਾਂਜੀ।
ਤੇ ਉਹਨਾਂ ਨੇ ਮੋੜ ਤੇ
ਨਹੀਂ ਮੋੜ।
ਮੋੜੇ ਕਿਵੇਂ, ਜਦੋਂ ਉਹਨਾਂ ਨੂੰ ਪਤਾ ਵੀ ਜਮਾਂ ਘਲਾੜੀ ਚ ਬਾਂਹ ਆਈ ਵੀ ਆ ਫਸਿਆ ਬੈਠਾ, ਉਦੋਂ 10,000 20,000 ਦੇ ਜਾਂਦੇ।
10,000 20,000 ਰੁਪਏ ਦੇ ਕੇ ਮੁੜ ਜਾਂਦੇ।
ਜ਼ਿਆਦੇ ਵੱਡਾ ਕੰਮ ਆ 50,000 ਦੇ ਦਿੰਦੇ ਸੀ ਵੀ ਚੱਲ ਜਾਣੇ ਦੇ ਕੋਲੇ ਨਾ ਰਹੇ ਯਾਰ।
ਕਿੱਡੀ ਸੋਚ ਮਾੜੀ।
ਠੀਕ ਹੈ, ਪੈਲੀ ਗਹਿਣੇ ਲਈ ਮੈਂ, ਉਹਨੂੰ ਕਹਿੰਦੇ ਮੁੱਕਰ ਜਾ, ਕਹਿੰਦੇ ਇਹਨੇ ਕਹਿਣਾ ਤੈਨੂੰ, ਇਹ ਜਵਾਕ ਦਾ ਬਹੁਤ ਕਰਦਾ ਆਪਦੇ ਦਾ, ਕਹਿੰਦੇ ਇਹਨੂੰ ਪਤਾ ਜੇ ਮੈਂ ਲੜ ਪਿਆ ਮੈਨੂੰ ਜੇਲ੍ਹ ਜਾਣਾ ਪਊ ਤਾਂ ਮੇਰਾ ਮੁੰਡਾ ਕੀ ਕਰੂ, ਜਮੇ ਹੀ ਨਹੀਂ ਲੜਦਾ, ਕਹਿੰਦੇ ਜਵਾਕ ਤੋਂ ਡਰਦਾ ਇਹ, ਮੁੱਕਰ ਜਾ ਕਹਿੰਦੇ।
ਸਹੀ
ਫਿਰ ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਜੇ ਮੈਂ ਆਪਦੇ ਜਵਾਕ ਦਾ ਕਰਦਾ ਨਾ, ਤੇ ਮੈਂ ਕਿਹਾ ਜਵਾਕ ਦੇ ਪੈਸੇ ਮਰਦੇ ਵੇਖ ਕੇ ਮੈਂ ਤੈਨੂੰ ਮਾਰ ਵੀ ਸਕਦਾ ਫਿਰ।
ਸਹੀ ਗੱਲ ਹੈ ਜੀ।
ਠੀਕ ਹੈ, ਮੈਂ ਕਿਹਾ ਇਹ ਵੀ ਨਾ ਭੁੱਲੀ।
ਹਾਂਜੀ।
ਤੇ ਮੈਂ ਕਿਹਾ ਇਹ ਤਾਂ ਚਲੋ ਠੀਕ ਆ, ਘਰਾਂ ਦੇ 100 ਮਸਲੇ ਹੁੰਦੇ ਆ ਹਨਾ।
ਹਾਂਜੀ।
ਮੈਂ ਫੇਰ ਵੀ ਨਹੀਂ ਘਰ ਦੀ ਗੱਲ ਕਰਦਾ ਹੁੰਦਾ ਸੀ ਬਾਬਾ, ਜਦੋਂ ਮੈਨੂੰ ਬਾਹਰੋਂ ਪਤਾ ਲੱਗਦਾ ਸੀ ਫੇਰ ਮੈਨੂੰ ਚੀਜ਼ ਚੜ੍ਹਦੀ ਸੀ।
ਤਾਂ ਚੜ੍ਹਦਾ ਬਾਬਾ ਜੀ ਬੰਦੇ ਨੂੰ ਜੀ।
ਸਾਡਾ ਜਿਹੜਾ ਭਤੀਜਾ ਉਹਦਾ ਵਿਆਹ ਕਰਿਆ ਬਾਬਾ, ਪਿੰਡ 'ਚ ਜਾ ਕੇ ਪੁੱਛ ਲੈ, ਗੁੱਸੇ 'ਚ ਗਹਿ ਗੱਡ ਮੈਂ ਵਿਆਹ ਕੀਤਾ ਉਹਦਾ। ਮੈਂ ਕਹਿੰਦਾ ਉਹਨਾਂ ਕਿਸੇ ਨੇ ਅੱਜ ਤੱਕ ਆਪਦੀ ਕੁੜੀ ਦੇ ਵਿਆਹ ਤੇ ਰੁਪਈਆ ਨਹੀਂ ਲਾਇਆ ਹੋਣਾ ਜਿੰਨਾ ਮੈਂ ਭਤੀਜੇ ਦੇ ਵਿਆਹ ਤੇ ਲਾਤਾ।
ਠੀਕ ਹੈ ਜੀ।
ਠੀਕ ਹੈ, ਫਿਰ ਨੰਬਰ 2 ਤੇ ਉਹ ਵਿਆਹ ਲਾ ਕੇ ਸਾਰਾ ਕੁਝ ਕਰਕੇ ਮੈਨੂੰ ਕਾਟ ਮੈਨੂੰ ਨਹੀਂ ਦਿੱਤਾ ਵਿਆਹ ਦਾ, ਪੈਸੇ ਮੈਂ ਲਾਏ ਆ।
ਹਾਂਜੀ।
ਹਲਵਾਈ ਦਾ ਫੋਨ ਆ ਗਿਆ ਮੈਨੂੰ, ਕਹਿੰਦਾ ਬਾਬਾ ਜੀ ਆਏ ਨਹੀਂ ਤੁਸੀਂ, ਕਹਿੰਦਾ ਕੋਈ ਵਿਉਂਤਬੰਦੀ ਬਣਾ ਲੈਂਦੇ।
ਠੀਕ ਹੈ
ਮੈਂ ਕਿਹਾ ਆਉਂਦੇ ਆ ਬਾਈ, ਮੈਂ ਕਿਹਾ ਜਵਾਕ ਦਾ ਪੇਪਰ ਜਾਈ, ਪੇਪਰ ਦਵਾ ਕੇ ਆਉਣਾ। ਮੈਨੂੰ ਸਾਡੇ ਘਰੋਂ ਫੋਨ ਨਹੀਂ ਗਿਆ ਵੀ ਤੁਸੀਂ ਆਏ ਕਿਉਂ ਨਹੀਂ, ਲੇਟ ਹੈ, ਕੀ ਗੱਲ ਹੈ, ਵੀ ਦਿਨ ਛਿਪ ਗਿਆ। ਹਲਵਾਈ ਦਾ ਫੋਨ ਗਿਆ
ਬਾਬਾ ਜੀ, ਇੰਨਾ ਮਾੜਾ ਜੀ।
ਮੈਨੂੰ, ਉਹ ਕਹਿੰਦੀ ਵੀ ਹਜੇ ਤੱਕ ਆਪਾਂ ਨੂੰ ਕਿਸੇ ਨੇ ਪੁੱਛਿਆ ਤਾਂ ਹੈ ਨਹੀਂ। ਠੀਕ ਹੈ, ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ ਯਾਰ, ਕਰ ਲੈਣ ਦੇ ਰਾਂਝਾ ਰਾਜੀ ਹੈ ਨਾ।
ਉਹ
ਫੇਰ ਵੇਖ ਭਤੀਜੇ ਨੇ ਹੱਥ ਵੜਾ ਲਿਆ, ਫੇਰ ਮੈਂ ਖੜਿਆ ਜਾ ਕੇ, ਪਿਓ ਭੱਜ ਗਿਆ ਉਹਦਾ, ਫੋਨ ਬੰਦ ਕਰ ਲਿਆ ਉਹਨੇ, ਉਹਨੂੰ ਪਤਾ ਹੀ 2.5-3 ਲੱਖ ਰੁਪਈਆ ਲੱਗੂਗਾ।
ਹਾਂਜੀ। ਇਹ ਠੀਕ ਹੈ।
ਫੇਰ ਮੈਂ ਲਾਇਆ ਗਲੋਬਲ ਹਾਰਟ 'ਚ ਲੁਧਿਆਣੇ।
ਠੀਕ ਹੈ ਜੀ।
ਠੀਕ ਹੈ, ਤੇ ਮੈਂ ਕਹਿੰਦਾ ਯਾਰ ਜਦੋਂ ਹੋ ਗਏ ਠੀਕ ਉਦੋਂ ਹੀ ਆਪਦੇ ਪਿਓ ਕੋਲੇ ਇਕੱਠੇ ਹੋ ਕੇ ਕਿਹਾ ਕਰਨੇ, ਮਾੜਾ ਆਪਾਂ ਨੂੰ ਲੜਾਉਂਦਾ।
ਬਾਬਾ ਜੀ, ਤੁਸੀਂ ਤਾਂ ਦੁੱਖ ਹੀ ਬਾਹਲੇ ਦੇਖੇ ਆ ਹੱਦੋਂ ਜ਼ਿਆਦਾ।
ਠੀਕ ਹੈ, ਮੈਂ ਕਿਹਾ ਯਾਰ ਵਾਕਈ ਮੈਂ ਲੜਾਉਣਾ ਯਾਰ ਤੁਹਾਨੂੰ ਬਈ ਹਨਾ।
ਮੈਂ ਤਾਂ ਸੋਚਦਾ ਜੀ ਅੱਜ ਦੇ ਟਾਈਮ ਤੁਸੀਂ ਸੌਖੇ ਹੋਵੋਗੇ, ਉਹ ਤਾਂ ਬੰਦੇ ਔਖੇ ਹੋਣਗੇ। ਮੇਰਾ ਮਨ ਤਾਂ ਇਹ ਕਹਿੰਦਾ ਜੀ।
ਬਾਬੇ ਦੀ ਕਿਰਪਾ ਆਪਣੇ ਤੇ, ਮਹਾਰਾਜ ਦੀ ਕਿਰਪਾ ਹੈ। ਰੋਟੀ ਦਿੰਦਾ ਆਪਾਂ ਨੂੰ ਢੰਗ ਦੀ, ਚਾਰ ਭਰਾ ਨਾਲ ਖੜੇ ਆ, ਠੀਕ ਹੈ। ਤੇ ਜੇ ਆਪਾਂ ਸੋਚੀਏ, ਜੇ ਆਪਾਂ ਕਰਜ਼ਾ ਅੱਜ ਲਾਹੁੰਦੇ ਤਾਂ 10 ਕੁ ਲੱਖ ਨਾਲ ਆਪਣਾ ਫਾਹਾ ਵੱਢੀ ਦਾ, 10 ਨਾ 12 ਨਾ ਵੱਢਿਆ ਜਾਊ ਬਈ।
ਹਾਂਜੀ।
ਉਹਦਾ ਵਿਆਜ ਪਾ ਕੇ ਹੀ 30 ਲੱਖ ਬਣਾਇਆ ਵਾ 15 ਤੋਂ।
ਹਾਂਜੀ ਹਾਂਜੀ। ਹਾਂਜੀ।
ਤੇ ਬਾਕੀ ਭਰਦੇ ਨੂੰ ਵੀ ਹੋਣ ਵਾਲੇ ਆ ਬਾਬਾ 7-8 ਮਹੀਨੇ ਤਾਂ,
ਹਾਂਜੀ ਹਾਂਜੀ।
ਠੀਕ ਆ, ਵੀ ਸਾਲ ਤਾਂ ਹੋਣ ਵਾਲਾ ਭਰਦੇ ਨੂੰ। ਤੇ ਫੇਰ ਲੈ ਲਿਆ ਕੰਮ। ਤੇ ਜੇ ਮੈਂ ਕੱਲ ਨੂੰ ਇਕੱਠੇ ਲਾਉਣਾ ਤਾਂ 10-12 ਲੱਖ ਦੇ ਕੇ ਖਹਿੜਾ ਛੁੱਟਦਾ ਮੇਰਾ ਭਾਈ। ਉਹਦਾ ਵਿਆਜ ਕਰਕੇ ਹੀ ਹੈ, ਵੱਧ ਤੋਂ ਵੱਧ 15 ਲੈ ਲੈਣਗੇ।
ਹਾਂਜੀ ਹਾਂਜੀ।
ਤੇ ਉਹ ਵੀ ਚੱਲ ਹੁਣ ਆਪਾਂ ਜਿਵੇਂ ਨਸ਼ੇ ਛਡਾਉਂਦੇ ਸੀ ਜਾਂ ਹੋਰ ਕਰਦੇ ਸੀ ਜਾਂ ਆਪਾਂ ਲੋਕਾਂ ਦੀ ਹੈਲਪ ਕਰਦੇ ਸੀ, ਉਸ ਵਿਸ਼ੇ ਤੇ ਆਪਣੇ ਤੇ ਕਰਜ਼ਾ ਚੜ ਗਿਆ,
ਹਾਂਜੀ, ਥੋੜ੍ਹਾ ਜਿਹਾ ਹੋ ਗਿਆ।
ਠੀਕ ਹੈ। ਫਿਰ ਇੱਕ ਮੇਰਾ ਦੋਸਤ ਸੀਗਾ, ਮੈਂ ਨਾਂ ਲੈ ਹੀ ਦਿੰਦਾ, ਸੁਲੱਖਣ ਵਿਚਾਰਾ,
ਹਾਂਜੀ, ਉਹ ਤਾਂ ਸਾਰਿਆਂ ਨੂੰ ਹੀ ਪਤਾ ਜੀ
ਉਹਦੀ ਮੌਤ ਹੋ ਗਈ ਵਿਚਾਰੇ ਦੀ, ਤੈਨੂੰ ਪਤਾ ਯਾਰ। ਤੇ ਉਹਦੇ ਪੈਸੇ ਲੈਣੇ ਸੀ 4-5 ਲੱਖ ਵਿਚਾਰੇ ਤੋਂ, ਹਨਾ।
ਉਹ ਤਾਂ ਸਾਰਿਆਂ ਨੂੰ ਹੀ ਪਤਾ ਬਾਬਾ ਜੀ ਆਪਣੇ ਪਿੰਡ।
ਹਾਂ, ਤੇ ਫਿਰ ਮੇਰਾ ਯਾਰ ਗੱਬਰ ਸੀ ਵਿਚਾਰਾ, ਉਹ ਵੀ ਸੋਨਾ ਗਹਿਣੇ ਧਰ ਕੇ ਪੈਸੇ ਦਿੱਤੇ ਸੀ ਇਹਦੇ ਜੋ ਮੈਨੂੰ, ਉਹ ਕਹਿੰਦੇ ਚੱਲ ਲਾਹ ਕੇ ਐਂ ਕਰ ਲਾਂਗੇ, ਮੁੰਡਾ ਬਾਹਰ ਭੇਜਣਾ ਸੀ, ਉਹਦੀ ਵੀ ਮੌਤ ਹੋ ਗਈ ਵਿਚਾਰੇ ਦੀ, ਹਨਾ।
ਉਹ ਮੁੰਡਾ ਬਾਹਰ ਭੇਜਣਾ ਸੀ।
ਤੇ ਕੁਦਰਤੀ ਮਾਰ ਪੈਂਦੀ ਹੁੰਦੀ ਹੈ ਬੰਦੇ ਨੂੰ। ਇੱਕ ਦੇਵ ਹੈ ਬਹੁਤ ਸਿੰਘ ਵਾਲੇ, ਉਹ ਤੋਂ ਲੈਣਾ 70,000 ਰੁਪਈਆ, ਉਹਦੇ ਪਤਾ ਕਿਵੇਂ ਭਰੇ ਸੀ ਮੈਂ ਰਾਜਸਥਾਨ 'ਚ?
ਹਾਂਜੀ।
ਉਹਦਾ ਰਾਜੀਨਾਮਾ ਕਰਾਇਆ ਸੀ, ਗਾਂਹ ਦਿੱਤੇ ਸੀ ਕਿਸੇ ਨੂੰ 70,000, ਗੱਡੀ ਛਡਵਾਈ ਸੀ
ਗੱਡੀ ਛਡਵਾਈ ਸੀ।
ਤੇ 40,000 'ਚ ਨਿਬੜੇ ਮੇਰੇ ਨਾਲ ਇੱਥੇ, ਕਹਿੰਦੇ 40 ਦੇ ਦਿਆਂਗੇ, ਦਿੱਤਾ ਅਜੇ 40 ਵੀ ਨਹੀਂ,
ਤੇ ਉੱਥੇ ਉੱਥੇ 70 ਚ ਨਿਬੜੇ ਤੇ ਇੱਥੇ 40।
ਦਿੱਤਾ 40 ਵੀ ਨਹੀਂ।
ਅੱਛਾ।
ਫਿਰ ਮੈਂ ਗੁਰਪ੍ਰੀਤ ਦੇ ਘਰੇ ਚਲਿਆ ਗਿਆ ਬਾਘੇ ਪੁਰਾਣੇ, ਉਹ ਤੋਂ ਲੈਣਾ ਸੀਗਾ 60-70,000 ਰੁਪਈਆ, ਉਹਦੀ ਵੀ ਗੱਡੀ ਕੋਈ ਛਡਾਈ ਸੀ ਬਾਬਾ, 60,000 ਉਹਦਾ ਸੀਗਾ।
ਠੀਕ।
ਜਦੋਂ ਮੈਂ ਘਰ ਦੇ ਹਾਲਾਤ ਵੇਖੇ ਉਹਨੂੰ ਮੈਂ ਕਿਹਾ ਬਾਈ ਛੱਡੇ ਯਾਰ, ਮੈਂ ਨਹੀਂ ਆਉਂਦਾ ਅੱਜ ਤੋਂ ਬਾਅਦ ਤੇਰੇ ਘਰੇ ਯਾਰ।
ਇਹ ਤਾਂ ਬਾਬਾ ਜੀ ਉਹ ਗੱਲ ਆ, ਕਿਵੇਂ ਰੱਬ ਨੂੰ ਬੰਦਾ ਨਹੀਂ ਭੇਜਦਾ ਹੁੰਦਾ ਕਿਸੇ ਦੀ ਹੈਲਪ ਕਰਨੀ, ਬਸ ਉਹ ਔਖੇ ਬੰਦੇ ਤੋਂ ਔਖਾ ਬੰਦਾ ਦੇਖਿਆ ਨਹੀਂ ਜਾਂਦਾ, ਉਹਦੇ ਨਾਲ ਖੜਨਾ, ਬਸ ਤੁਸੀਂ ਤੇ ਇਸੇ ਕੰਮ ਨੂੰ ਵਾਸਤੇ ਹੀ ਆਏ ਹੋ। ਪਰ ਦੁਨੀਆ ਕੁਛ ਕਹੀ ਜਾਵੇ, ਲੋਕ ਨਹੀਂ ਹਟਦੇ।
ਬਾਬਾ ਇਹ ਤਾਂ ਜਿਹੜਾ ਜ਼ੋਰ ਲੱਗਦਾ ਇਹਨਾਂ ਦਾ ਬੋਲਣ ਤੇ,
ਹਾਂਜੀ।
ਹੈਂ, ਪਰ ਜਿਹੜਾ ਗੰਦੀ ਜ਼ਬਾਨ ਨਾਲ ਬੋਲਦਾ ਬਾਬਾ ਨੁਕਸਾਨ ਬਹੁਤ ਭੋਗਦਾ, ਉਹ ਹੁੰਦਾ ਵੀ ਬਹੁਤ ਆ ਬਾਬਾ।
ਛੱਡ ਹੀ ਗੱਲ ਦੇ, ਇੰਨਾ ਨੁਕਸਾਨ ਹੁੰਦਾ। ਹੁਣ ਕਈ ਆਪਣੇ ਬੰਦੇ ਰੁਪਈਏ ਮੰਗਾ ਗਏ ਦੂਜੇ ਤੀਜਿਆਂ ਤੋਂ, ਪਰ ਮੈਂ ਦੇਈ ਜਾਂਦਾ ਬਾਬਾ।
ਹਾਂਜੀ।
ਅਗਲਾ ਮੈਨੂੰ ਕਹਿੰਦਾ ਬਾਈ ਅਸੀਂ ਤਾਂ ਤੈਨੂੰ ਜਾਣਦੇ, ਉਹਨਾਂ ਨੂੰ ਥੋੜ੍ਹੀ ਜਾਣਦੇ।
ਸਹੀ।
ਹਾਲਾਂਕਿ ਪੈਸੇ ਵੀ ਉਹਨਾਂ ਦੇ ਅਕਾਊਂਟ 'ਚ ਪਾਏ ਆ, ਪਰ ਅਗਲੇ ਨੇ ਬਹਾਨਾ ਮੇਰਾ ਲਾ ਕੇ ਲਏ ਆ, ਤਾਂ ਮੈਨੂੰ ਦੇਣੇ ਪੈਣੇ ਆ।
ਹਾਂਜੀ ਹਾਂਜੀ।
ਤੇ ਜੇ ਮੈਂ ਭਲਾ ਕਹਿ ਦਿਆਂ ਬਾਈ ਯਾਰ ਮੈਂ ਕਿਹੜਾ, ਮੇਰੇ ਕਿਹੜਾ ਅਕਾਊਂਟ 'ਚ ਪਾਏ ਆ ਤੂੰ, ਪਰ ਨਹੀਂ, ਜੇ ਇੱਜ਼ਤ ਬਰਕਰਾਰ ਰੱਖਣੀ ਹੈ ਤਾਂ ਦੇਣੇ ਪੈਣਗੇ।
ਹਾਂਜੀ। ਸਹੀ ਗੱਲ ਹੈ ਬਾਬਾ ਜੀ।
ਵੀ ਇਸ ਕਰਕੇ ਪਤਾ ਨਹੀਂ ਕਿਉਂ ਰੱਬ ਐਂ ਕਰਦਾ ਯਾਰ, ਮੇਰਾ ਕਿਤੇ ਕਿਤੇ ਬੜਾ ਦਿਮਾਗ ਖਰਾਬ ਹੁੰਦਾ ਬੈਠੇ ਦਾ ਇਕੱਲੇ ਦਾ, ਵੀ ਮਨਾ ਤੇਰੇ ਨਾਲ ਹੀ ਕਿਉਂ ਹੁੰਦੀਆਂ। ਮੈਨੂੰ ਘਰ ਵਾਲੀ ਕਹਿੰਦੀ ਤੇਰਾ ਨਮਕ ਹਰਾਮ ਹੈ।
ਹਾਂਜੀ।
ਇੱਕ ਦਿਨ ਤਾਂ ਹੁਣ ਮੈਂ ਇੱਕ ਦਿਨ ਤਾਂ ਯਾਰ ਰਾਤ ਨੂੰ ਯਾਰ ਜਵਾਕ ਸੁੱਤਾ ਪਿਆ ਸੀ, ਮੈਂ ਰੋਣ ਲੱਗ ਗਿਆ ਯਾਰ। ਉਹ ਉੱਠ ਖੜੀ, ਉਹਨੇ ਮੈਨੂੰ ਉਠਾ ਕੇ ਮੈਨੂੰ ਪਾਣੀ ਪਿਆਇਆ, ਮੈਨੂੰ ਕਹਿੰਦੀ ਕਿਉਂ ਐਂ ਕਰਦਾ, ਨਾਲੇ ਸਾਡਾ ਦਿਲ ਥੋੜ੍ਹਾ ਹੁੰਦਾ।
ਨਾ
ਮੈਂ ਕਿਹਾ ਯਾਰ ਕਿਹੜੀ ਯਾਰ ਭੁੱਲ ਹੋ ਗਈ ਆਪਾਂ ਤੋਂ।
ਨਾ ਬਾਬਾ ਜੀ, ਟੈਨਸ਼ਨ ਨਾ ਲਿਆ।
ਉਹ ਮੈਨੂੰ ਕਹਿੰਦੀ ਦਫਾ ਕਰ, ਕਹਿੰਦੀ ਅੱਗੇ ਇੰਨੇ ਕਮਾ ਲਏ ਆ, ਫੇਰ ਕਮਾ ਲੇਗਾ, ਤੇਰੇ ਨਾਲ ਹੀ ਅਸੀਂ ਆ। ਕਹਿੰਦੀ ਜੇ ਤੈਨੂੰ ਕੁਛ ਹੋ ਗਿਆ ਅਸੀਂ ਕੀ ਕਰਾਂਗੇ, ਜਦੋਂ ਤੇਰੇ ਜਿਉਂਦੇ ਜੀ ਨਹੀਂ ਆ ਕੇ ਖੜਦੇ ਤੇ ਤੇਰੇ ਤੋਂ ਬਾਅਦ ਚ ਕਿਹੜਾ ਖੜੂ ਸਾਡੇ ਕੋਲੇ,
ਸਹੀ ਗੱਲ ਹੈ। ਪਰ ਕੋਈ ਜਵਾਕ ਨਹੀਂ ਹੁੰਦਾ, ਸਹੀ ਗੱਲ ਹੈ।
ਜਵਾਕ ਦਾ ਕੌਣ ਆ। ਮੈਂ ਕਿਹਾ ਬਿਲਕੁਲ ਯਾਰ ਗੱਲ ਤੇਰੀ ਸਿਆਣੀ ਆ ਹਨਾ, ਵੀ ਆਪਦਾ ਜਵਾਕ ਪਾਲਣਾ ਬਾਈ, ਇਹਦਾ ਕੀ ਕਸੂਰ ਆ, ਇਹ ਕਹਿ ਦਿੰਦਾ। ਜਦੋਂ ਮੇਰੀ ਵਾਰੀ ਆਈ, ਪਾਪਾ ਤੇਰੇ ਕੋਲੇ ਪੈਸੇ ਮੁੱਕ ਗਏ, ਜਦੋਂ ਮੈਂ ਨਿਆਣਾ ਸੀਗਾ ਉਦੋਂ ਦੂਜਿਆਂ ਲਈ ਤੇਰੇ ਕੋਲੇ ਪੈਸੇ ਸੀਗੇ, ਮੇਰੇ ਤਾਏ ਦੇ ਮੁੰਡੇ ਲਈ ਪੈਸੇ ਸੀਗੇ, ਭਾਣਜਿਆਂ ਲਈ ਪੈਸੇ ਸੀ, ਸਾਡੇ ਵੀਰੀ ਕਿੱਧਰ ਗਏ?
ਸਹੀ ਗੱਲ। ਸੋਚਦਾ ਤਾਂ ਹੈਗਾ ਫਿਰ ਜਵਾਕ।
ਕੋਈ ਜਵਾਕ ਆਪਣਾ ਬਾਹਰ ਜਾਂਦਾ ਸੀਗਾ, ਮੈਂ ਲੱਖ ਲੱਖ 2-2 ਲੱਖ ਦੀ ਸ਼ਾਪਿੰਗ ਕਰਾ ਕੇ ਭੇਜਦਾ ਸੀ ਯਾਰ। ਭਾਣਜੇ ਨੇ ਬਾਹਰ ਜਾਣਾ ਸੀਗਾ, ਮੈਨੂੰ ਪਤਾ ਫੋਨ ਆਈ ਫੋਨ ਪਹਿਲਾ ਆਈ ਫੋਨ ਆਇਆ ਸੀਗਾ 80,000 ਦਾ 85,000 ਦਾ, ਮੈਨੂੰ ਨਹੀਂ ਪਤਾ ਕਿਹੜਾ ਨੰਬਰ ਸੀ ਉਹਦਾ।
ਠੀਕ
ਉਹ ਕਹਿੰਦਾ ਪੂਰੇ ਬਠਿੰਡੇ 'ਚ ਦੋ ਹੀ ਆ, ਮੰਗਾ ਦਿਆਂ, ਇੱਕ ਬਲੈਕ ਹੈ, ਇੱਕ ਹੋਰ ਲਿਆ ਸੀਗਾ, ਉਹਨੇ ਕਹਿੰਦੀ ਰੈੱਡ ਖਨੀ ਕਿਹੜਾ, ਕਹਿੰਦੀ ਮਹਿਰੂਨ।
ਠੀਕ ਹੈ।
ਮੈਂ ਕਿਹਾ ਵੀ ਮੰਗਾ ਦੇ, ਕਿਹੜਾ ਲੈਣਾ ਦੱਸ ਓਏ। ਉਹ ਕਹਿੰਦਾ ਮੰਗਾਈ ਤਾਂ ਜੇ ਆੜੀ ਲੈਣਾ।
ਸਹੀ ਗੱਲ ਹੈ।
ਤੇ ਕਹਿੰਦਾ ਵੀ ਮੰਗਾ ਦੇ, ਉਹਨੇ ਮੰਗਾਤਾ, ਆਪਾਂ ਨੂੰ ਪੈਸੇ ਦੇ ਤੇ ਮੈਂ ਕਿਹਾ ਚੱਕ, ਠੀਕ ਹੈ। ਤੇ ਜਦੋਂ ਆ ਚੋਰ ਨੇ ਮੰਗਿਆ ਤੇ ਕਿਸ਼ਤਾਂ ਤੇ ਲੈ ਕੇ ਦਿੱਤਾ ਬਾਈ। ਹੈਂ,
ਉਹ ਬਾਬਾ ਜੀ ਮੰਨ ਲਓ ਬੰਦੇ ਉਹ ਖੜਾ ਹੀ ਛੱਡ ਗਏ ਆਪਣੇ ਜੀ।
ਮੈਂ ਕਹਿੰਦਾ ਅਗਲਾ ਫੋਨ ਨਹੀਂ ਲਾਉਂਦਾ, ਅਗਲਾ ਕਹਿੰਦਾ ਫੋਨ ਨਾ ਮੰਗਾ ਲੇ
ਜਵਾਕ ਦਾ ਵੀ ਨਹੀਂ ਕਰਦੇ ਬਾਬਾ ਜੀ।
ਨਾ।
ਕੀ ਕਰੇ ਦੁਨੀਆ।
ਇਸ ਕਰਕੇ ਕਹਿੰਦਾ ਭਗਤੋ, ਆਪਦਾ ਕਰੋ, ਆਪਦਾ ਖਾਓ, ਆਪਦਾ ਹੀ ਸਾਰਾ ਕੁਝ ਕਰੋ ਭਰਾਵੋ, ਆਪਦੇ ਬੱਚਿਆਂ ਨਾਲ ਖੜੋ, ਬਾਣੀ ਪੜ੍ਹੋ, ਦੋ ਟਾਈਮ ਗੁਰੂ ਘਰ ਜਾਓ ਯਾਰ, ਜਿੱਥੇ ਵੀ ਤੁਸੀਂ ਜਿਹਨੂੰ ਮੰਨਦੇ ਆ ਉੱਥੇ ਜਾਓ, ਖੁਸ਼ ਰਹੋਗੇ। ਜੇ ਲੋਕਾਂ ਨੂੰ ਖੁਸ਼ ਕਰਨ ਦੇ ਚੱਕਰ 'ਚ ਹੋਗੇ, ਆਪ ਬਰਬਾਦ ਹੋ ਜਾਓਗੇ। ਲੋਕ ਖੁਸ਼ ਨਹੀਂ ਹੋਣੇ ਤੁਹਾਡੇ ਕੋਲੋਂ।
ਸਹੀ ਗੱਲ।
ਮੈਂ ਇਸ ਗਲਤ ਫਹਿਮੀ 'ਚ ਹੀ ਬੁੜਾ ਹੋ ਗਿਆ, ਲੋਕਾਂ ਨੂੰ ਖੁਸ਼ ਕਰਦਾ ਹੀ,
ਠੀਕ।
ਪਰ ਮੈਥੋਂ ਨਹੀਂ ਹੋਏ।
ਨਹੀਂ ਹੁੰਦੇ ਖੁਸ਼।
ਥੋਥੋਂ ਭਲਾ ਹੋ ਜਾਣ ਜੇ ਕਰਨੇ ਆ, ਪਰ ਮੈਥੋਂ ਤਾਂ ਹੋਏ ਨਹੀਂ। ਮੈਂ ਤਾਂ ਕੰਧਾਂ 'ਚ ਟੱਕਰਾਂ ਮਾਰਨ ਵਾਲਾ ਕਰਤਾ ਇਹਨਾਂ ਨੇ।
ਬੰਦਾ ਮਾੜਾ ਹੋਵੇ ਨਾ, ਜਦੋਂ ਮਾੜਾ ਕਿਸੇ ਦਾ ਕਰਦਾ, ਉਹਨੂੰ ਚੰਗਾ ਕਹਿੰਦੇ ਆ ਲੋਕ, ਉਲਟ ਚੱਲਦੇ ਆ।
ਬਸ ਡੰਡੇ ਦੇ ਯਾਰ ਹੈ, ਠੀਕ ਹੈ।
ਗੱਲ ਤਾਂ ਇੱਥੇ।
ਇਹਦਾ ਹੁਣ ਬਾਹਲੀਆਂ ਗੱਲਾਂ ਕਰ ਨਹੀਂ ਸਕਦੇ ਆਪਾਂ, ਪਰ ਹੈ ਆਈ ਹੈ, ਠੀਕ ਹੈ।
ਹਾਂਜੀ।
ਮੇਰੇ ਨਾਲ ਤਾਂ ਹੋਈਆਂ ਭਰਾਵਾ, ਰਾਜਸਥਾਨ 'ਚ ਮੈਂ ਦਿਹਾੜੀਆਂ ਕਰੀਆਂ, ਠੀਕ ਹੈ। ਇੱਥੇ ਮੈਨੂੰ ਪਤਾ ਵੀ ਪਿੰਡ ਸਾਡੇ ਕੋਠੀ ਪਾਈ ਜਾਣ, ਮੇਰਾ ਸ਼ੋਰ ਮੇਰੀ ਮਾਤਾ ਕੋਲੇ ਜਾ ਵੜਿਆ, ਕਹਿੰਦਾ ਟੋਫੀ ਲੈਣੀ ਆ। ਉਹਨੇ ਟੋਫੀ ਦਿੱਤੀ ਦੂਜੇ ਸ਼ੋਰ ਨੂੰ। ਮੇਰਾ ਸ਼ੋਰ ਕਹਿੰਦਾ ਟੋਫੀ ਇੱਕ ਕੀ ਹੁੰਦੀ ਆ ਰੁਪਈਏ ਦੀ, ਉਹ 50 ਪੈਸੇ ਦੀ।
ਹਾਂਜੀ ਹਾਂਜੀ।
ਉਹ ਕਹਿੰਦੀ ਨਾ ਸਾਡੇ ਕੋਲੇ ਹੈ ਨਹੀਂ, ਆਪਦੇ ਪਿਓ ਤੋਂ ਲੈ। ਸ਼ੋਰ ਮੇਰਾ ਰੋਂਦਾ ਰੋਂਦਾ ਆਪਦੀ ਮੰਮੀ ਕੋਲੇ ਆ ਗਿਆ। ਇੱਕ ਟੋਫੀ ਨਹੀਂ ਦਿੱਤੀ ਮੇਰੇ ਜਵਾਕ ਨੂੰ ਯਾਰ, ਤੇ ਮੈਂ ਕਤਲ ਲੈ ਲਿਆ ਆਪਦੇ ਸਿਰ।
ਹਾਏ ਰੱਬਾ।
ਨਹੀਂ ਮੇਰਾ ਭਰਾ ਬਾਹਰ ਨਹੀਂ ਜਾਂਦਾ ਸੀ ਉਦੋਂ, ਕਤਲ ਇਹਦੇ ਜਿੰਮੇ, ਇਹ ਤੋਂ ਬੁੜੀ ਮਰੀ ਜਿੰਮੇ ਮੈਂ ਲਈ ਆਪਦੇ ਯਾਰ।
ਦੇਖ ਲਓ ਮੁਹੱਲੇ ਪਏ।
ਰਾਜੀਨਾਮਾ ਕਰਿਆ, ਕੋਠੀ ਮੈਂ ਦਿੱਤੀ ਬੱਧਨੀ ਵਾਲੀ ਯਾਰ 40 ਲੱਖ ਦੀ ਉਹਨਾਂ ਨੂੰ ਯਾਰ।
ਤੇ ਤੁਸੀਂ ਬਾਬਾ ਜੀ ਆਏ, ਮੈਂ ਕੀ ਕਹਿ ਸਕਦਾ।
ਕਿਸਮਤ, ਮੈਂ ਫੇਰ ਕਹਿੰਦਾ ਹੀ ਨਹੀਂ, ਮੇਰੇ ਜਵਾਕ ਦੇ ਤਾਏ ਚਾਚੇ ਹੋਣਗੇ, ਆਏ ਹੋਣਗੇ।
ਹਾਂਜੀ।
ਮੈਨੂੰ ਕੀ ਪਤਾ ਵੀ ਕੋਈ ਵੀ ਨਹੀਂ ਹੋਣਾ। ਵੀ ਇਹ ਤਾਂ ਬੰਦਾ ਹਰੇਕ ਬੰਦਾ ਹੀ ਸੋਚਦਾ ਹੈ।
ਹਾਂਜੀ, ਹਰੇਕ ਹੀ ਸੋਚਦਾ ਜੀ।
ਹੁਣ ਤਾਂ ਮੇਰੇ ਤਾਏ ਦਾ ਮੁੰਡਾ ਜੱਸਾ ਜਿਹੜਾ ਡੈਰੀ 'ਚ ਲੱਗਿਆ ਮੋਗੇ ਡਰਾਈਵਰ ਆ ਹਨਾ, ਕੱਲਾ ਉਹ ਵਰਤਦਾ ਸਿੱਧੀ ਨੀਤ ਨਾਲ ਆਪਣੇ ਨਾਲ ਬਾਬਾ, ਕੋਈ ਸਵਾਰਥ ਨਹੀਂ ਉਹਨੂੰ, ਨੋ ਡਾਊਟ, ਦਿਲੋਂ ਵਰਤਦਾ ਬੰਦਾ ਮੇਰੇ ਨਾਲ।
ਹਾਂਜੀ।
ਉਹ ਭਰਾ ਆਪਣਾ ਛੋਟਾ।
ਠੀਕ ਹੈ ਜੀ, ਕੋਈ ਤਾਂ ਹੈ ਆਪਣਾ ਜੀ।
ਬਾਕੀ ਤਾਂ ਸਤਨਾਮ ਹੀ ਹੈ ਭਾਈ।
ਠੀਕ ਹੈ ਜੀ, ਸਾਰੇ ਭਰਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਅੱਜ ਆਪਾਂ ਹਨੇਰਾ ਹੋ ਗਿਆ ਸੀ, ਅਸੀਂ ਲੁਧਿਆਣੇ ਗਏ ਵੇ ਸੀਗੇ ਗ੍ਰਾਫਿਕਸ ਕਾਰਡ ਜਾਂ ਲੈਣ, ਤੇ ਉਹ ਯਾਰ ਧੋਖਾ ਹੋ ਗਿਆ ਆਪਣੇ ਨਾਲ, ਚੋਰ ਨਾਲ। ਉਹ ਜਿਹਨੇ ਕੰਪਿਊਟਰ ਬੰਨ੍ਹ ਕੇ ਦਿੱਤਾ ਸੀ, ਉਹਨੇ ਪੁਰਾਣਾ ਬੰਨ੍ਹਤਾ ਯਾਰ ਕਿਤੋਂ ਇਹਨੂੰ ਵਿਚਾਰੇ ਨੂੰ। ਤੇ ਉਹ ਕਹਿੰਦੇ ਗ੍ਰਾਫਿਕਸ ਕਾਰਡ ਇਹਦੇ ਲੱਗਣਾ ਹੀ ਨਹੀਂ। ਤੇ ਉਹ ਹੁਣ ਦਿਮਾਗ ਖਰਾਬ ਕਰੀ ਪਿਆ। ਹੁਣ ਸਾਰਾ ਕੁਝ ਚੇਂਜ ਹੋਊਗਾ ਉਹਦਾ, ਫੇਰ ਉਹ ਆਊਗਾ। ਤੇ ਠੀਕ ਹੈ, ਕੋਈ ਫੇਰ ਵੀ ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਤਾਂ ਮਾਫੀ ਚਾਹੁੰਦੇ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।